ਗੁਰਦਾਸਪੁਰ ਦੇ ਕਸਬਾ ਬ੍ਰਹਮਪੁਰ ਵਿਖੇ ਉਸ ਵੇਲੇ ਹਾਲਤ ਉਲਝ ਗਈ ਜਦੋਂ ਇੱਕ ਸਾਢੇ ਚਾਰ ਸਾਲ ਦਾ ਬੱਚਾ ਛੱਪੜ ਵਿੱਚ ਡੁੱਬਣ ਕਾਰਨ ਜਿਸ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤੇ ਜਾਣਕਾਰੀ ਅਨੁਸਾਰ ਪਿੰਡ ਨੀਵਾਂ ਤਕਾਲਾ ਵਿਖੇ ਅ, ਵਿਆਹੀ ਇੱਕ ਲੜਕੀ ਦਾ ਸਹੁਰੇ ਪਰਿਵਾਰ ਦੇ ਨਾਲ ਘਰੇਲੂ ਕਲੇਸ਼ ਚੱਲ ਰਿਹਾ ਸੀ, ਜਿਸ ਕਾਰਨ ਉਹ ਪਿਛਲੇ ਕੁਝ ਸਮੇਂ ਤੋਂ ਆਪਣੇ ਇਸ ਬੱਚੇ ਦੇ ਨਾਲ ਆਪਣੇ ਅ, ਪੇਕੇ ਪਰਿਵਾਰ ਦੇ ਵਿੱਚ ਹੀ ਜਿਹੜਾ ਹੈ ਉੱਥੇ ਆ ਕੇ ਰਹਿ ਰਹੇ ਸੀ। ਤੇ ਬੱਚੇ ਦੇ ਨਾਨੇ ਅਨੁਸਾਰ ਜੇਕਰ ਅਸੀਂ ਗੱਲ ਕਰੀਏ ਤਾਂ ਅ, ਘਰ ਦੀ ਪਿਛਲੀ ਸਾਈਡ ਤੇ ਇੱਕ ਛੱਪੜ ਹੈ ਤੇ ਛੋਟਾ ਬੱਚਾ ਜਿਹੜਾ ਹੈ ਪਹਿਲਾਂ ਵੀ ਛੱਪੜ ਦੇ ਵਿੱਚ ਜਾਨਵਰ ਵੇਖਣ ਦੇ ਲਈ ਜਾਂਦਾ ਸੀ। ਤੇ ਅੱਜ ਜਦ ਕਾਫੀ ਸਮਾਂ ਬੀਤਣ ਦੇ ਬਾਅਦ ਘਰ ਦੇ ਵਿੱਚ ਅ, ਬੱਚਾ ਜਿਹੜਾ ਹੈ ਉਹ ਦੇਖਣ ਨੂੰ ਨਾ ਮਿਲਿਆ ਤਾਂ ਉਹਨਾਂ ਨੇ ਇੱਧਰ ਉੱਧਰ ਭਾਲ ਕੀਤੀ, ਪਰ ਬੱਚਾ ਜਿਹੜਾ ਹੈ ਨਹੀਂ ਮਿਲਿਆ। ਛਾਨਬੀਨ ਕਰਨ ਦੌਰਾਨ ਇਹ ਪਤਾ ਚੱਲਿਆ ਕਿ ਘਰ ਦੇ ਪਿਛਲੇ ਪਾਸੇ ਛੱਪੜ ਦੇ ਵਿੱਚ ਉਸ ਨੂੰ ਵੇਖਿਆ ਸੀ ਤਾਂ ਛੱਪੜ ਵਿੱਚ ਉਸ ਦੀ ਲਾਸ਼ ਜਿਹੜੀ ਹੈ ਉਹ ਤੈਰਦੀ ਨਜ਼ਰ ਆਉਂਦੀ ਹੈ। ਉਧਰ ਹੀ ਦੂਜੇ ਪਾਸੇ ਬੱਚੇ ਦੇ ਪਿਤਾ ਅਤੇ ਦਾਦਾ ਅ, ਨੇ ਜਿਹੜਾ ਹੈ ਉਹ ਮੇਨ ਦੋਸ਼ ਜਿਹੜੇ ਨੇ ਲਗਾਏ ਨੇ ਕਿ ਬੱਚੇ ਨੂੰ ਜਾਣਬੁੱਝ ਕੇ ਇਸ ਦੇ ਨਾਨਕੇ ਪਰਿਵਾਰ ਵੱਲੋਂ ਜਿਹੜਾ ਹੈ ਮਾਰਿਆ ਗਿਆ। ਜਦ ਸਾਰਾ ਮਾਮਲਾ ਪੁਲਿਸ ਤੱਕ ਪਹੁੰਚਿਆ ਤਾਂ ਮੌਕੇ ਤੇ ਪਹੁੰਚੀ ਪੁਲਿਸ ਨੇ ਸਾਰੀ ਘਟਨਾ ਦਾ ਜਾਇਜ਼ਾ ਲਿਆ ਹੈ। ਤੇ ਇਸ ਮੌਕੇ ਤੇ ਅ, ਜਾਇਜ਼ਾ ਲੈਣ ਪਹੁੰਚੇ ਡੀਐਸਪੀ ਦੀਨਾਨਗਰ ਰਜਿੰਦਰ ਮਨਹਾਸ ਨੇ ਦੱਸਿਆ ਹੈ ਕਿ ਦੋਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਕੇ ਬਿਆਨ ਦਰਜ ਕਰ ਲਏ ਨੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਕੀ ਕੁਝ ਕਹਿਣਾ ਹੈ ਮ੍ਰਿਤਕ ਬੱਚੇ ਦੀ ਦਾਦੀ, ਬੱਚੇ ਦੇ ਨਾਨੇ ਅਤੇ ਬਚਨ ਲਾਲ ਜੋ ਕਿ ਪਿੰਡ ਦੇ ਸਰਪੰਚ ਨੇ, ਆਓ ਦੇਖਦੇ ਹਾਂ ਪੂਰੀ ਖਬਰ।
ਸਾਨੂੰ ਨਹੀਂ ਦੱਸਿਆ ਇਹਨਾਂ ਨੇ, ਹਾਂ- ਸਾਨੂੰ ਦੱਸਿਆ ਸਾਨੂੰ ਦ- ਸਾਨੂੰ ਸਾਨੂੰ ਛੇ ਵਜੇ ਦੱਸਿਆ, ਸਾਨੂੰ ਦਸ ਵਜੇ ਦਾ ਖਤਮ ਹੋਇਆ ਦਾ ਤੇ ਸਾਨੂੰ ਹੁਣ ਦੱਸਿਆ ਛੇ ਵਜੇ। ਕਿੱਦਾਂ ਮਾਰਿਆ ਉਹ? ਕਿੱਦਾਂ ਮਾਰਿਆ? ਹਾਂਜੀ, ਛੱਪੜ ਦੇ ਵਿੱਚ ਟਿਕਾ ਦਿੱਤਾ ਉਹਨਾਂ ਨੇ, ਛੱਪੜ ਦੇ ਵਿੱਚ, ਛੱਪੜ ਦੇ ਵਿੱਚ ਮਾਰਿਆ। ਸਾਡੇ ਕੋਲ ਇਹਨਾਂ ਨੇ ਬੰਦਾ ਲੈਣਾ ਸੀ, ਇਹਨਾਂ ਸਾਡੇ ਕੋਲ ਜਾਨ ਛਡਾਣੀ ਇਹਨਾਂ ਨੇ, ਇਹ ਸਾਡੇ ਕੋਲ ਜਾਨ ਛਡਾ ਆਹ ਹਾਂ ਹੱਲ ਕਰਨਾ ਚਾਹੀਦਾ। ਸਾਡਾ ਬੱਚਾ ਦੇ ਦੇ ਸਾਡਾ, ਜਿੱਦਾਂ ਮਾਰਿਆ ਨਾ, ਸਾਡਾ ਬੱਚਾ ਦੇ ਦੇ, ਸਾਡਾ ਹੱਲ ਕਰਨਾ ਸਾਡਾ ਸਾਡਾ ਜਿੱਦਾਂ ਵੀ ਹੱਲ ਹੁੰਦਾ ਉੱਦਾਂ ਸਾਡਾ ਕਰਨਾ ਚਾਹੀਦਾ। ਭਾਈ ਅਸੀਂ ਇਹੋ ਕੋ ਕਵਾਂਗੇ, ਮਿਹਨਤ ਵਾਲੀ ਗੱਲ ਹੈ। ਮੇਰਾ ਆਦਮੀ ਵੀ ਬਿਮਾਰ ਆ, ਮੇਰੇ ਮੁੰਡੇ ਦੀ ਲੱਤ ਪੰਜ ਦੀ ਮਾਰ ਮਾਰ ਕੇ ਇਹਨਾਂ ਨੇ ਮੇਰੇ ਮੁੰਡੇ ਨੂੰ ਕੁੱਟਦੇ ਦਾ, ਇਹਦੀ ਮਾਂ ਵੀ ਮਾਰਦੀ ਆ, ਪਿਓ ਵੀ ਮਾਰਦਾ ਤੇ ਸਾਲਾ ਵੀ ਮਾਰਦਾ ਆ।
ਰੋਟੀ ਪਾਣੀ ਖਾਧੀ ਹੈ ਬੱਚੇ ਨੇ ਤੇ ਅਸੀਂ ਸੌਂ ਗਏ ਆ, ਉਹ ਵੀ ਲਾਗੇ ਸੌਂ ਗਿਆ ਤੇ ਉੱਠ ਕੇ ਇੱਧਰ ਆ ਗਿਆ। ਇੱਧਰ ਕਿਤੇ ਫਿਰਦਾ ਫਿਰਦਾ ਵਿੱਚ ਜਾ ਪਿਆ। ਅਸੀਂ ਸਾਰੇ ਇਹਨੂੰ ਲੱਭਦੇ ਰਹੇ ਵੀ ਬਾਹਰ ਸਾਰੇ ਲੱਭਣ ਦੇ ਨੇ, ਕਿਤੇ ਨਹੀਂ ਲੱਭਾ। ਫਿਰ ਡੇਢ ਕੁ ਵਜੇ ਜਾ ਕੇ ਸਾਨੂੰ।
ਤੁਹਾਡਾ ਕੀ ਨਾਮ ਹੈ?
ਥੜੂਰਾ।
ਤੁਹਾਡਾ ਕੀ ਲੱਗਦਾ ਸੀ ਬੱਚਾ?
ਦੋਤਰਾ।
ਦੋਤਾ ਸੀ ਤੁਹਾਡਾ। ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ।
ਹਾਂ, ਸਾਡੇ ਕੋਲ ਤਿੰਨ ਕੁ ਸਾਲ ਤੋਂ ਰਹੇ।
ਇਹ ਕੀ ਕਾਰਨ ਸੀ ਇੱਥੇ ਰਹਿਣ ਦਾ?
ਉਹ ਕੋਈ ਕੇਸ ਚੱਲਦਾ ਪਿਆ ਸੀ ਅਦਾਲਤ।
ਅਦਾਲਤ ਕੇਸ ਚੱਲਦਾ ਸੀ?
ਹਾਂ।
ਤੁਹਾਡੀ ਬੇਟੀ ਦਾ ਤੇ ਦਮਾਦ ਦਾ?
ਹਾਂ। ਹਾਂ।
ਤੇ ਜਿਸ ਕਰਕੇ ਉਹ ਕੇਸ ਹੱਲ ਨਹੀਂ ਅਜੇ ਹੋਇਆ?
ਅਜੇ ਨਹੀਂ।
ਅਜੇ ਅਦਾਲਤ ਚੱਲ ਰਿਹਾ।
ਅਦਾਲਤ।
ਤੇ ਹੁਣ ਇਹ ਕਿੱਦਾਂ ਘਟਨਾ ਵਾਪਰੀ ਹੈ?
ਬਸ ਉਹ ਕੀ ਕਹਿ ਸਕਦੇ ਹਾਂ, ਬੱਚਾ ਇੱਧਰ ਆ ਕੇ ਵਿੱਚ ਡਿੱਗ ਗਿਆ ਤੇ ਅਸੀਂ ਇੱਧਰ ਉੱਧਰ ਲੱਭਦੇ ਰਹੇ ਹਾਂ, ਮਗਰੋਂ ਆ ਕੇ ਜਦੋਂ ਦੇਖਿਆ ਤੇ ਉਹ ਤਰਨ ਡਿਆ ਸੀ, ਚੁੱਕ ਕੇ ਲੈ ਆਏ ਬਾਹਰ।
ਕਿੰਨੇ ਕੁ ਸਾਲ ਦਾ ਬੱਚਾ ਹੈ?
ਸਾਢੇ ਕੁ ਚਾਰ ਸਾਲ।
ਸਾਢੇ ਚਾਰ ਸਾਲ ਦਾ।
ਕੀ ਨਾਮ ਹੈ ਜੀ ਆਪਣਾ?
ਬਚਨ ਲਾਲ ਸਰਪੰਚ ਬਹਿਰਾਮਪੁਰ।
ਅੱਛਾ।
ਮਾਮਲਾ ਕੋਈ ਨਹੀਂ, ਇਹ ਲੜਕੀ ਆਪਣਾ ਇੱਥੇ ਆਪਣੇ ਪੇਕੇ ਘਰ ਰਹਿ ਰਹੀ ਸੀ ਤੇ ਬੱਚਾ ਜਿਹੜਾ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਪਾਲਿਆ ਇਹਨੂੰ। ਰੋਜ਼ ਹੀ ਆਪਣੇ ਨਾਨੇ ਨਾਲ ਇੱਥੇ ਕੋਈ ਸਬਜ਼ੀ ਸੁਬਜ਼ੀ ਦਾ ਕੰਮ ਕਰਦਾ ਸੀ, ਇੱਥੇ ਰਹਿੰਦਾ ਰਿਹਾ। ਅੱਜ ਕਿਤੇ ਦੁਪਹਿਰ ਦੇ ਖਾਣਾ ਖਾ ਕੇ ਮਤਲਬ ਅੰਦਰ ਕੋਈ ਰੈਸਟ ਕਰ ਰਹੀ ਹੈ, ਬੱਚਾ ਕਿਤੇ ਭੁਲੇਖੇ ਨਾਲ ਇੱਧਰ ਆ ਗਿਆ। ਇੱਥੋਂ ਆ ਕੇ ਕਿਤੇ ਛੱਪੜ ਦੇ ਵਿੱਚ ਥੱਲੇ ਪੈ ਗਿਆ। ਇਹਨਾਂ ਨੂੰ ਬਾਅਦ 'ਚ ਪਤਾ ਲੱਗਾ, ਇਹਨਾਂ ਮੁਹੱਲੇ ਦੇ ਵਿੱਚ ਪਤਾ ਕੀਤਾ, ਨਹੀਂ ਕਿਤੇ ਪਤਾ ਲੱਗਾ। ਬਾਅਦ 'ਚ ਫਿਰਦੇ ਫਿਰਦੇ ਇੱਧਰ ਆਏ ਵੀ ਅੱਗੇ ਵੀ ਬੱਚਾ ਇੱਧਰ ਆਉਂਦਾ ਰਿਹਾ। ਇੱਥੇ ਆਏ ਇਹਨਾਂ ਦੇਖਿਆ ਬੱਚਾ ਕਿ ਪਾਣੀ ਦੇ ਵਿੱਚ ਪਿਆ ਰਿਹਾ ਸੀ। ਉਹ ਫਿਰ ਜਿਹੜੇ ਦੇਖਿਆ ਨਾ ਬਾਹਰ ਕੱਢਿਆ ਤੇ ਉਹ ਬੱਚਾ ਬਿਲਕੁਲ ਡੈੱਡ ਹੋ ਚੁੱਕਾ ਸੀ। ਮੀਆਂ ਬੀਵੀ ਦਾ ਕੇਸ ਚੱਲਦਾ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਉਹ ਨਾਨਕੇ ਇੱਥੇ ਰਹਿ ਰਹੇ।
ਤੇ ਬੱਚਾ ਪਹਿਲਾਂ ਹੀ ਨਾਨਕਿਆਂ 'ਚ ਰਹਿ ਰਿਹਾ? ਜਿਹੜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਇਹਨਾਂ ਨੇ ਬੱਚਾ ਜੀ ਇੱਥੇ ਰੱਖਿਆ ਸੀ, ਪਹਿਲਾਂ ਵੀ ਕੋਈ ਝਗੜੇ ਹੁੰਦੇ ਰਹੇ ਆ, ਇੱਕ ਵਾਰ ਪਹਿਲਾਂ ਵੀ ਬੱਚੇ ਦਾ ਸਿਰ ਪਾੜਿਆ ਤਾਂ
ਝਗੜਾ ਝੁਗੜਾ ਤੇ ਦੇਖੋ ਜਦੋਂ ਇਹਨਾਂ ਦਾ ਆਪੋ ਜਿਹੜੀ ਮੀਆਂ ਬੀਵੀ ਦਾ ਕੁਝ ਚੱਲਦਾ ਤੇ ਕਈ ਵਾਰੀ ਪੰਚਾਇਤ ਬੰਦੇ ਆਉਂਦੇ ਹੀ ਆ। ਹੋਰ ਕੋਈ ਜਿਹੜਾ ਬੱਚੇ ਵਾਲੀ ਗੱਲ ਹੈ ਉਹ ਤੇ ਸਹਿਬ ਹੋਇਆ, ਕੋਈ ਕਿਸੇ ਕਿਸੇ ਦਾ ਕਸੂਰ ਕੋਈ ਨਹੀਂ।
ਤੁਸੀਂ ਮੰਨਦੇ ਹੋ ਕੁਦਰਤੀ ਭਾਣਾ ਹੈ?
ਹਾਂਜੀ ਹਾਂਜੀ, ਬਿਲਕੁਲ ਸੌ ਪਰਸੈਂਟ।
ਕਿ ਛੱਪੜ ਦੇ ਉੱਤੇ ਬੱਚਾ ਜਦੋਂ ਆਇਆ ਕਿ ਪੈਰ ਤੇ ਲੱਗਿਆ ਜਾਂ ਕਿਸ ਤਰ੍ਹਾਂ ਕੀ ਹੋਇਆ?
ਇਹ ਤੇ ਪੈਰ ਤਿਲਕਣ ਨਾਲ ਹੀ ਹੋ ਸਕਦਾ, ਕਿਉਂਕਿ ਬੱਚਾ ਅਣਜਾਣ ਹੈ, ਹੁਣ ਕੋਈ ਪਤਾ ਨਹੀਂ ਇਹਦੇ ਬਾਰੇ ਕਹਿ ਸਕਦੇ। ਪਰ ਜਿੱਥੋਂ ਸਾਡਾ ਖਿਆਲ ਆ ਵੀ ਬੱਚਾ ਛੱਪੜ ਦੇ ਵਿੱਚ ਕਿਤੇ ਜਾਣ ਕੇ ਚੱਲ ਗਿਆ।
ਇੱਧਰ ਕਿਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਆ
ਨਹੀਂ, ਇੱਥੇ ਕੋਈ ਨਹੀਂ।
ਗਲੀ ਵਿੱਚ ਜਿੱਧਰੋਂ ਬੱਚਾ ਆਉਂਦਾ ਕਿਤੇ?
ਨਹੀਂ, ਗਲੀ ਇਹਨਾਂ ਦੀ ਹੈ ਹੀ ਘਰ ਦੇ ਵਿੱਚ, ਗਲੀ ਤੋਂ ਤੇ ਮਤਲਬ ਕੱਟ ਦਰਵਾਜ਼ਾ ਲੱਗਾ, ਗੇਟ ਦੇ ਅੰਦਰ ਹੀ ਹੈ।
ਠੀਕ ਹੈ।
ਗਿਆ ਤੇ ਛੱਪੜ ਉਹਨਾਂ ਦੇ ਘਰ ਦੇ ਪਿੱਛੇ ਤੋਂ ਉਹਦਾ ਜਿਹੜਾ ਫਾਦਰ ਹੈ ਤੇ ਮਦਰ ਹੈ, ਉਹਨਾਂ ਦਾ ਆਪੋ ਵੀ ਡਿਸਪਿਊਟ ਚੱਲ ਰਿਹਾ। ਸੋ ਅ, ਉਹਦੇ ਫਾਦਰ ਨੇ ਇਹ ਐਲੀਗੇਸ਼ਨ ਲਾ ਰਿਹਾ ਜੀ ਇਹਨਾਂ ਮਾਰਤਾ। ਸੋ ਆਪਾਂ ਮੌਕੇ ਤੇ ਪਹੁੰਚੇ ਹਾਂ, ਬਿਆਨ ਲਿਖ ਲਿਆ। ਸੋ ਆਪਾਂ ਇਹਦਾ ਪੋਸਟਮਾਰਟਮ ਕਰਾਵਾਂਗੇ। ਅਕੋਰਡਿੰਗ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਮੀਨਵਾਈਲ ਆਪਾਂ ਸਟੇਟਮੈਂਟਸ ਲਿਖ ਰਹੇ ਹਾਂ, ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਮੌਕਾ ਦੇਖ ਰਹੇ ਹਾਂ। ਸੋ ਐਜ਼ ਪਰ ਲਾਅ ਜੋ ਇਨਵੈਸਟੀਗੇਸ਼ਨ ਕਹੇਗੀ, ਜੋ ਕਸੂਰਵਾਰ ਪਾਇਆ ਜਾਏ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਬੱਚਾ।